ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਇਹ ਖਬਰ ਨਸ਼ਰ ਹੋਈ ਸੀ ਕਿ ਜਿਮਨੀ ਚੋਣ ਨਹੀਂ ਹੋਵੇਗੀ ਲੁਧਿਆਣਾ ਪੱਛਮੀ ਤੋਂ, ਕਿਉਂਕਿ ਪਾਕਿਸਤਾਨ ਅਤੇ ਭਾਰਤ ਵਿਚਕਾਰ ਤਣਾਅਪੂਰਨ ਜਿਹੜਾ ਮਾਹੌਲ ਬਣਿਆ ਹੋਇਆ ਹੈ। ਲੇਕਿਨ ਜਿਵੇਂ ਹੀ ਜੰਗਬੰਦੀ, ਸੀਜ਼ ਫਾਇਰ ਤੇ ਰੋਕ ਲੱਗੀ, ਨਾਲ ਦੀ ਨਾਲ ਹੀ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਅਤੇ ਭਾਰਤ ਭੂਸ਼ਣ ਆਸ਼ੂ, ਸੰਜੀਵ ਅਰੋੜਾ ਆਪੋ ਆਪਣੇ ਮੈਦਾਨ ਦੇ ਵਿੱਚ ਆ ਕੇ ਚੋਣ ਪ੍ਰਚਾਰ ਅੱਜ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਇਹਨਾਂ ਤਿੰਨਾਂ ਉਮੀਦਵਾਰਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਜਾਣ ਤੋਂ ਗੁਰੇਜ਼ ਕਰ ਲਿਆ ਗਿਆ ਸੀ। ਹਾਲਾਂਕਿ ਅਸੀਂ ਦੇਖਿਆ ਹੈ ਕਿ ਸੰਜੀਵ ਅਰੋੜਾ ਨੇ ਸੰਦੂਰ ਨਾਮ ਦਾ ਜਿਹੜਾ ਆਪਰੇਸ਼ਨ ਦੇਸ਼ ਦੀ ਸਰਕਾਰ ਵੱਲੋਂ ਕੀਤਾ ਗਿਆ ਹੈ, ਵੈਸੇ ਤੇ ਅਸੀਂ ਜਜ਼ਬੇ ਨੂੰ ਸਲਾਮ ਕਰਦੇ ਹਾਂ ਇਹਨਾਂ ਸੈਨਿਕਾਂ ਦੇ, ਜਿਹੜੇ ਆਪਣੇ ਪਰਿਵਾਰ ਨੂੰ ਛੱਡ ਕੇ ਸਰਹੱਦਾਂ ਉੱਤੇ ਬੈਠੇ ਨੇ ਅਤੇ ਜਿਹੜੇ ਹਮਲਿਆਂ ਨੂੰ ਨਾਕਾਮ ਵੀ ਕਰਦੇ ਨੇ। ਹਾਲਾਂਕਿ ਹੋਰਡਿੰਗ ਬੋਰਡ ਦੇਖੇ ਜਾ ਰਹੇ ਨੇ ਸੰਜੀਵ ਅਰੋੜਾ ਦੇ, ਆਪਰੇਸ਼ਨ ਸੰਦੂਰ ਅਤੇ ਸਾਰੇ ਦੇਸ਼ ਦੇ ਸੈਨਿਕਾਂ ਨੂੰ ਸਲੂਟ ਕਰਦੇ ਨਜ਼ਰ ਆ ਰਹੇ ਨੇ। ਇਧਰੋਂ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਨੇ ਵੀ ਹੋਰਡਿੰਗ ਬੋਰਡ ਲਗਾਏ ਨੇ। ਦੂਸਰੇ ਪਾਸੇ ਪਰਉਪਕਾਰ ਸਿੰਘ ਘੁੰਮਣ, ਕਿਉਂਕਿ ਪਰਉਪਕਾਰ ਸਿੰਘ ਘੁੰਮਣ ਦੇ ਬਾਰੇ ਅਫਵਾਹ ਫੈਲਾਈ ਗਈ ਸੀ ਕਿ ਉਹ ਮੈਦਾਨ ਛੱਡ ਕੇ ਚਲੇ ਗਏ ਨੇ। ਉਹਨਾਂ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਜਿਹੜਾ ਹੈ, ਸੌਰੀ, ਜਿਹੜੀ ਉਹ ਟਿਕਟ ਮਿਲੀ ਸੀ ਉਹਨਾਂ ਨੇ ਵਾਪਸ ਕਰ ਦਿੱਤੀ, ਲੇਕਿਨ ਅਜਿਹਾ ਨਹੀਂ। ਅੱਜ ਇਸ ਦੇ ਬਾਰੇ ਸਪਸ਼ਟੀਕਰਨ ਦਿੱਤਾ ਗਿਆ ਪਰਉਪਕਾਰ ਸਿੰਘ ਘੁੰਮਣ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ Congress ਪਾਰਟੀ ਦੇ ਉਮੀਦਵਾਰ ਪੂਰੀ ਤਰ੍ਹਾਂ ਘਬਰਾਏ ਵੀ ਨੇ, ਬੁਖਲਾਏ ਵੀ ਨੇ, ਹਾਰ ਦੇ ਬਿਲਕੁਲ ਇਹ ਨੇੜੇ ਨੇ। ਮੈਦਾਨ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇੱਕ ਦੂਜੇ ਉੱਤੇ ਫਿਰ ਦੁਬਾਰਾ ਇਲਜ਼ਾਮਾਂ ਦਾ ਜਿਹੜਾ ਸਿਲਸਿਲਾ ਹੈ ਸ਼ੁਰੂ ਹੋ ਗਿਆ ਹੈ ਇਹਨਾਂ ਤਿੰਨਾਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ। ਹਾਲੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਨਹੀਂ ਉਤਾਰਿਆ। ਇਹ ਵੀ ਦੱਸਿਆ ਜਾ ਰਿਹਾ ਹੈ, ਕੁਝ ਗੁਪਤ ਸੂਚਨਾ ਮਿਲਦੀਆਂ ਨੇ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਨਹੀਂ ਉਤਾਰੇਗੀ। ਸਿੱਧੇ ਸ਼ਬਦਾਂ ਵਿੱਚ ਕਹਿ ਦਈਏ ਕਿ ਸ਼੍ਰੋਮਣੀ Akali Dal ਦੀ ਸਪੋਰਟ ਕੀਤੀ ਜਾਵੇਗੀ। ਹਾਲਾਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੱਖ ਪਰਦੇ ਪਾਏ ਜਾ ਰਹੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਕੁੜਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ। ਇੱਕ ਬੜੀ ਵੱਡੇ ਪੱਧਰ ਤੇ ਖਬਰ ਨਸ਼ਰ ਹੋਈ ਸੀ ਕਿ ਵਿਰਸਾ ਸਿੰਘ ਵਲਟੋਹਾ ਵੈਸੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਬੰਦੇ ਨੇ, ਲੇਕਿਨ ਆਪ ਦਾ ਸਕਾ ਕੁੜਮ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ। ਕਿੰਨੀ ਕੁ ਵੋਟ ਪਰਉਪਕਾਰ ਸਿੰਘ ਘੁੰਮਣ ਨੂੰ ਪਵੇਗੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ, ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ, ਕਿਉਂਕਿ ਜਿਹੜੇ ਸੰਜੀਵ ਅਰੋੜਾ ਨੇ ਇਹ ਮੈਂਬਰ ਨੇ, ਜਿਹੜੇ ਗੁਰਪ੍ਰੀਤ ਗੋਗੀ ਦੇ ਸਮਰਥਕ ਸੀ, ਉਹ ਨਹੀਂ ਚਾਹੁੰਦੇ ਕਿ ਸੰਜੀਵ ਅਰੋੜਾ ਜਿੱਤੇ। ਉਹਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ ਅੰਦਰੋਂ ਅੰਦਰੀ।
ਜਿਹੜੀ ਹੈ ਸਹਿਮਤੀ ਬਣ ਰਹੀ ਹੈ ਭਾਰਤ ਭੂਸ਼ਣ ਆਸ਼ੂ ਦੇ ਨਾਲ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਅਸੀਂ ਸ਼੍ਰੋਮਣੀ Akali Dal ਦੀ, ਐਡਵੋਕੇਟ ਪਰਉਪਕਾਰ ਸਿੰਘ ਬੜੇ ਸੂਝਵਾਨ, ਇਮਾਨਦਾਰ ਅਤੇ ਇਵਨ ਦੋ ਵੱਖ-ਵੱਖ ਇੰਟਰਵਿਊ ਦੇ ਵਿੱਚੋਂ ਹਵਾਲੇ ਆਏ ਨੇ, ਲੋਕ ਉਸ ਦੀ ਪ੍ਰਸ਼ੰਸਾ ਕਰ ਰਹੇ ਨੇ ਕਿ ਐਡਵੋਕੇਟ ਜਿਹੜੇ ਘੁੰਮਣ ਨੇ, ਜੇ ਕਿਸੇ ਦਾ ਉਹਨਾਂ ਨੇ ਕੇਸ ਲੜਨਾ ਹੈ, ਜੇ ਉਹ ਕੇਸ ਬਿਲਕੁਲ ਸੱਚਾ ਹੈ ਤੇ ਉਹਨਾਂ ਕੋਲ ਪੈਸੇ ਵੀ ਨਹੀਂ ਲੈਂਦੇ। ਉਹਨਾਂ ਵੱਲੋਂ ਚੈਰਿਟੀ ਦੇ ਵੀ ਕੰਮ ਕੀਤੇ ਜਾਂਦੇ ਨੇ, ਸੇਵਾ ਸੰਭਾਲ ਦੇ ਵੀ ਕੰਮ ਕੀਤੇ ਜਾਂਦੇ ਨੇ। ਆਪਾਂ ਨਜ਼ਰ ਅੰਦਾਜ਼ ਨਹੀਂ ਕਰ ਸਕਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ। ਸੰਜੀਵ ਅਰੋੜਾ ਦੀ ਹਾਲਤ ਪਤਲੀ ਇਸ ਕਰਕੇ ਦੱਸੀ ਜਾ ਰਹੀ ਹੈ, ਪਰਮਵੀਰ ਸਿੱਧੂ ਜਿਹੜਾ ਹੈ, ਉਸ ਨੂੰ ਭਾਵੇਂ ਆਮ ਆਦਮੀ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ, ਲੇਕਿਨ ਉਸ ਦੇ ਉੱਤੇ ਕਾਰਵਾਈ ਕਾਨੂੰਨੀ ਨਹੀਂ ਕੀਤੀ ਗਈ। ਇਸ ਕਰਕੇ ਜਿਹੜਾ ਸੰਜੀਵ ਅਰੋੜਾ ਹੈ, ਉਸ ਦੇ ਖਿਲਾਫ ਹਲਕਾ ਲੁਧਿਆਣਾ ਵੈਸਟ ਦੇ ਲੋਕ ਜਿਹੜੇ ਨੇ ਉਹ ਚੱਲ ਰਹੇ ਨੇ। ਉਹਨਾਂ ਦਾ ਜਿੱਤਣਾ ਥੋੜ੍ਹਾ ਜਿਹਾ ਮੁਸ਼ਕਲ ਹੈ। ਟੱਕਰ ਹੋਵੇਗੀ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜੋ ਸ਼੍ਰੋਮਣੀ Akali Dal ਵੱਲੋਂ ਨੇ, ਦੂਸਰੇ ਪਾਸੇ Congress ਪਾਰਟੀ ਦੇ ਉਮੀਦਵਾਰ ਜਿਹੜੇ ਦੋ ਵਾਰ ਇੱਥੋਂ ਵਿਧਾਇਕ ਰਹਿ ਚੁੱਕੇ ਨੇ, ਭਾਰਤ ਭੂਸ਼ਣ ਆਸ਼ੂ। ਧੰਨ।